ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਨੂੰ ਮੇਲੇ ਲੈ ਕਿਰਾਇਆ ਭਾੜਾ ਲੰਗਰ ਪਾਣੀ ਸਾਰਾ।
ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਅੱਜ ਅਸੀਂ ਚੱਲੇ ਆ ਮੇਲੇ ਉਹ ਹਰਿਆਣੇ ਦੇ ਵਿੱਚ। ਆ ਸਾ
ਅੱਜ ਅਸੀਂ ਮੇਲੇ ਚੱਲੇ ਆ, ਕਿਰਾਇਆ ਭਾੜਾ ਸਾਡੇ ਵੀਰ ਵੱਲੋਂ, ਪੀਐਫ ਕਢਾਇਆ ਵੀਰ ਨੇ, ਰੋਟੀ ਪਾਣੀ ਖਾਣ ਪੀਣ ਜੋ ਜੋ ਵੀ ਸਾਰਾ ਵੀਰ ਵੱਲੋਂ ਆ।
ਮਾਮਾ ਪੰਜਾਹ ਹਜ਼ਾਰ ਰੁਪਇਆ ਆਇਆ ਵਾ
ਪੂਰਾ ਪੰਜਾਹ ਹਜ਼ਾਰ ਆ ਗਿਆ ਵੀਰ ਦਾ ਪੀਐਫ।
ਤੇ ਹਲੇ ਅਸੀਂ ਠੋਡੀ ਦੀ ਤਪਲਾਈ ਵੀ ਕਰਨੀ ਆ। ਉਹ ਜਾਂਦਾ ਕੋਨੀ, ਦਿਖਾਉਨੇ ਤੁਹਾਨੂੰ, ਵਿਖਾਉਨੇ ਤੁਹਾਨੂੰ ਉਹਦੀ ਵੀ ਤਪਲਾਈ, ਵੇਖੀ ਜਾਇਓ।
ਉਹ ਜਾਣਦਿਆ ਵਿਖਾ ਮੜਾ ਆ। ਸਰਵਿਸ ਹੋਣੀ ਆ ਲੈ ਉਹਦੀ।
ਆਜੋ ਜੀ, ਤੁਰਦੇ ਜਾਂਦੇ ਫਿਰ, ਹੁਣ ਜਾਂਦੇ ਆਪਾਂ।
ਪ੍ਰੈਜ਼ੈਂਟ ਕਿਸ਼ਤਾਂ ਪੂਰੀਆਂ ਆਪਣੀਆਂ।
ਲਓ ਜੀ, ਅਸੀਂ ਤੁਰੇ ਜਾਂਦੇ ਆ ਜੀ ਹੁਣ। ਉਹ ਮੁੰਡੇ ਸਾਡੇ ਨਾਲ ਦੇ ਚਲ ਗਏ ਅੱਗੇ, ਉਹਨਾਂ ਦੀ ਕਰਾਉਣ ਲੱਗੇ ਆਪਾਂ ਐਮਾਜ਼ੋਨ 'ਚ ਭਰਤੀ।
ਜੁਆਇਨਿੰਗ।
ਇੱਕ ਸਾਡਾ ਵੀਰ ਆ ਜਾਂਦਾ, ਮੈਂ ਆਪਦੇ ਵੱਡੇ ਵੀਰ ਨੂੰ ਵੀ ਲਿਆਂਦਾ, ਦੋ ਵੱਡੇ ਵੀਰ ਆਏ ਵਾ। ਉਹ ਝੁੱਲੂ ਕਿੱਧਰ ਤੁਰੇ ਜਾਂਦੇ ਆ? ਉਹ ਵੇਖੋ ਜੀ, ਉਹਨਾਂ ਨੂੰ ਜ਼ਿਆਦੀ ਕਾਹਲੀ, ਉਹ ਪਹਿਲਾਂ ਹੀ ਤੁਰੇ ਜਾਂਦੇ ਅੱਗੇ ਅੱਗੇ।
ਉਹਨਾਂ ਨੂੰ ਜ਼ਿਆਦਾ ਕਾਹਲੀ ਆ, ਉਹਨਾਂ ਨੇ ਇਹ ਅਠਾਰਾਂ ਉੱਨੀ ਹਜ਼ਾਰ ਅੱਜ ਹੀ ਆ ਜੇ।
ਆ ਬਸ ਇਹਨਾਂ ਦੀ ਜੁਆਇਨਿੰਗ ਕਰਵਾ ਕੇ ਫਿਰ ਆਪਾਂ ਜਾਂਦੇ ਆ ਜੀ ਮੇਲਾ ਘੁੰਮਣ। ਆ ਜਾਓ ਜੀ। ਆ ਆਇਆ ਜੀ ਮੇਰਾ ਵੱਡਾ ਵੀਰ, ਆ ਵੱਡਾ ਵੀਰ, ਇਹਨੂੰ ਤਾਂ ਤੁਸੀਂ ਜਾਣਦੇ ਹੀ ਜੋ। ਆ ਸਾਡੇ ਦੋ ਨਵੇਂ ਵੀਰ।
ਚਲੋ ਆਓ ਵੱਜੋ ਅੰਦਰ।
ਲਓ ਜੀ, ਉਹ ਕਹਿੰਦੇ ਜੁਆਇਨਿੰਗ ਨੂੰ ਆਇਓ ਕੱਲ। ਉਹ ਆ ਗਏ ਸਾਡਾ ਗਰੁੱਪ। ਅਰੇ ਮਾਰ ਹਾਏ, ਆ ਦੋ ਬੰਦੇ ਹੋਰ ਜੋ।
ਨਵੇਂ ਆਏ।
ਹੁਣ ਆਪਾਂ ਚੱਲੇ ਆ ਜੀ ਮੇਲੇ। ਜਾਣਾ ਮੁੰਡਿਓ ਮੇਲੇ?
ਜਾਣਾ ਤੇ
ਜਾਣਾ ਭਾਜੀ, ਜਾਣਾ
ਭਾਜੀ
ਖਾਣਾ ਪੀਣਾ ਗੁਰਜੰਟ ਵੀਰ ਵੱਲੋਂ ਪੰਜਾਹ ਹਜ਼ਾਰ ਆਇਆ ਇਹਦਾ।
ਭਾਜੀ। ਤੁਹਾਡੀ ਖੁਸ਼ੀ, ਤੁਹਾਡੀ ਖੁਸ਼ੀ ਚਾਹੀਦੀ।
ਦੱਸੀ ਵੀਰ, ਦਾਦੀ ਖੁਦੀ ਚਾਹੀਦੀ ਸਾਲ। ਪਹਿਲਾਂ ਰੋਡ ਪਾਰ ਕਰੀਏ ਫਿਰ।
ਰੋਡ ਓਏ, ਟਰੱਕ ਮੰਗਾ ਇੱਕ।
ਹਾਂ ਵੀ ਮੁੰਡਿਓ, ਜਾਣਾ ਮੇਲੇ? ਜਾਣਾ ਮੇਲੇ? ਦੱਸੋ ਵਲੌਗ ਚ।
ਜਾਣਾ ਮੇਲੇ? ਜਾਣਾ ਭਾਜੀ, ਜਾਣਾ ਜਾਣਾ।
ਕਿਰਾਇਆ ਆਪੋ ਆਪਣਾ।
ਆਇਆ ਵੀਰ ਦਾ ਬੀਐਫ, ਵੀਰ ਦਾ ਬੀਐਫ ਆਇਆ ਏ।
ਆਇਆ ਵੀਰ ਦਾ ਪੀਐਫ ਪੰਜਾਹ ਹਜ਼ਾਰ।
ਸਾਲਿਆ ਵਾ ਵੇਖੋ ਹੀ ਸਲਾਹ ਕਰਦੇ ਮੇਲੇ ਜਾਣ ਦਾ ਮਨ ਕਿਸੇ ਦਾ ਨਹੀਂ ਹੈ।
ਮੈਂ ਲੀਵ ਲਾਤੀ
ਹੈਂ, ਪੰਘੂੜਾ ਮੰਗਦਾ, ਪੰਘੂੜਾ ਦਵਾ ਦਿੰਦੇ ਇਹਨੂੰ।
ਹੈ।
ਇੱਥੋਂ ਸੁੱਟ ਗਏ ਇਹਨੂੰ ਉੱਥੇ।
ਬਾਡੀਗਾਰਡ, ਬਾਡੀਗਾਰਡ ਆ।
ਕਿੱਟ ਚਾਹੀਦੀ ਆ।
ਚੱਲੀਏ ਮੁੰਡਿਓ? ਬੋਡੀ ਬਾਡੀ ਗਾਰਡ ਤੇ ਆ ਗਾੜੀ ਵਿੱਚ। ਕਿਵੇਂ ਗਾਰਡ ਲਵਾਈਏ ਪੰਜਾਹ ਵਾਲਾ?
ਜਾਣਾ ਕਿ ਨਹੀਂ ਜਾਣਾ? ਉਹਨੂੰ ਪਾਉਣਾ ਕਿ ਨਹੀਂ ਮੂਲ ਵਿੱਚ?
ਆ ਵੇਖੋ ਜੀ, ਹੁਣ ਬਸ ਆਪਾਂ ਡੀਕਨ ਦਾ ਬਸ ਆਪਾਂ ਜੀ ਬਹਿ ਗਏ ਆਪਾਂ ਬੱਸ 'ਚ। ਆਹ ਵੇਖੋ, ਇਹ ਦੋ ਕੁ ਇੱਥੇ ਕ ਬੈਠੇ ਹੋਣੇ ਆ। ਆ ਬੈਠੇ ਜੀ ਅੱਧੇ। ਓ ਹੈਲੋ, ਕਿਰਾਇਆ ਕਿਹਨੇ ਦੇਣਾ? ਓਹ ਚੜ੍ਹ ਤੇ ਕਹਿ ਰਹੇ ਹੋ ਕਿਰਾਇਆ, ਕਿਰਾਇਆ ਦੱਸ ਦਿੰਨੇ ਪਹਿਲਾਂ ਹੀ ਵੀਡੀਓ 'ਚ। ਜੇ ਉਹ ਮਰ ਮੁਰ ਗਿਆ, ਜਿਹੜੇ ਹਿਸਾਬ ਨਾਲ ਉਹਨੂੰ ਨੱਪਿਆ ਵਾ, ਸਾਡੀ ਜ਼ਿੰਮੇਵਾਰੀ ਕੋਈ ਨਹੀਂ। ਪਾਈਏ ਲੱਗਣਾ ਤੁਹਾਡੇ ਜਿੰਮੇ, ਠੀਕ ਹੈ ਨਾ?
ਸਾਲਾ ਆਵਾਜ਼ ਦੇਣੀ ਪੈਣੀ ਆਪਾਂ ਨੂੰ ਉਤਰ ਕੇ ਬੱਸ ਦੀ।
ਆ ਵੇਖ ਲਓ ਜੀ।
ਉਹ ਬਲੌਗ ਬਣਾਈ ਨਾ।
ਜੀ ਆਪਾਂ ਪਹੁੰਚ ਚੁੱਕੇ ਹਾਂ ਜੀ ਦਾਰੂਹੇੜਾ ਤੇ ਹੁਣ ਆਪਾਂ ਚੱਲੇ ਆਂ ਗੁਰਦੁਆਰਾ ਸਾਹਿਬ ਵੱਲ।
ਇੱਧਰ ਦੀ ਤਾਂ ਉਹ ਬੜਾ ਏ।
ਗੁਰਦੁਆਰਾ ਸਾਹਿਬ ਵੱਲ ਚੱਲੇ ਹੁਣ ਆਪਾਂ। ਹਾਂ ਮਲਿਆ, ਆ ਗਈ ਆ ਦਾਰੂਹੇੜਾ ਦੀ ਹੋਈਆਂ ਕੁਝ ਜ਼ਿਆਦਾ ਤਾਜ਼ੀਆਂ।
ਯਾਦਾਂ
ਆ ਸਾਡੇ ਵੀਰ ਫੋਨਾਂ ਦੇ ਹੀ ਲੱਗੇ ਉਦੋਂ ਦੇ, ਦੋ ਗਾਹ ਤੁਰੇ ਜਾਂਦੇ ਅੱਗੇ ਅੱਗੇ, ਇੱਕ ਆ ਵੀ ਲੱਗਾ।
ਇੱਕ ਇਹ ਵੀ ਲੱਗਾ ਫੋਨ ਤੇ।
ਕੌਣ ਫੋਨ ਤੇ ਲੱਗਾ ਓਏ?
ਉਹ ਸਾਲੇ ਤੈਨੂੰ ਨਹੀਂ ਕਿਹਾ, ਉਹਨਾਂ ਨੂੰ ਕਹਿੰਦੇ ਆ।
ਐਨੂੰ ਹੋਇਆ।
ਆ ਤਿੰਨ ਠੋਡੀ ਹੋਣਾ ਅੱਗੇ ਅੱਗੇ ਤੁਰੇ ਜਾਂਦੇ ਆ। ਆ ਆਇਓ ਜੀ, ਮਿਲਦੇ ਫਿਰ ਹੁਣ ਆਪਾਂ ਸਿੱਧਾ ਮੇਲੇ 'ਚ ਜਾ ਕੇ।
ਓਏ ਐਨੂੰ ਚੱਲ ਗਿਆ ਰੂਮ ਵੇਖ ਕੇ ਜਾਂਦੇ।
ਚਲੋ ਜੀ। ਲਓ ਜੀ, ਆਪਾਂ ਤੁਰੇ ਜਾਂਦੇ ਆ ਸਾਰੇ ਜਣੇ, ਤੁਰਨ ਦੇ ਐ ਮਰੇ ਹੁੰਦੇ ਸਾਲੇ।
ਟਾਇਰ ਤੇ ਵੀ ਉਹਨਾਂ ਨੂੰ ਚੰਗੀ ਗੱਲ ਬਣੀ ਆ।
ਕੁੜੀ ਆ।
ਹੁਣ ਲਓ ਜੀ, ਹੁਣ ਆਪਾਂ ਜਾਂਦੇ ਤੁਰੇ ਤੇ ਇਹਨਾਂ ਦਾ ਤੁਰਿਆ ਜਾਣ ਨਹੀਂ ਦਿਆ।
ਇਹ ਕਿਹੜੇ ਵੇਲੇ ਆ ਮਾਰਦਾ?
ਇਹ ਤੇ ਭੱਜਾ ਜਾਂਦਾ।
ਤੂੰ ਤੂੰ ਸਾਡੇ ਨਾਲ ਡੇਢ ਕਿਲੋਮੀਟਰ ਦਾ ਫਾਸਲਾ ਪਾਇਆ ਤੁਰ ਤੁਰ ਕੇ।
ਤਾਂ ਕਹਾਣੀ ਤਾਂ ਖਤਮ ਤੁਹਾਡੀ ਹੋਈ ਆ, ਤੁਰਿਆ ਤੇ ਤੁਹਾਡੇ ਤੋਂ ਜਾਣ ਨਹੀਂ ਦਿਆ।
ਆਹੋ, ਤੂੰ ਬੜੀ ਦੂਰੇ ਨਾ ਸਾਡੇ ਤੋਂ। ਜਾਂ ਜੋ ਉਹ ਜਾ ਕੇ ਬਣਾਉਣ ਮੰਨੇ ਵੀ ਨਾ।
ਹੂੰ
ਉਹ ਪੁੱਛਣ ਆਂਦਾ ਕਿੱਧਰ?
ਉਹ ਆਂਦਾ ਨਹੀਂ ਇੱਥੇ ਵੱਜ, ਉਹ ਆਂਦਾ ਇੱਥੇ ਵੱਜ।
ਉਹ ਸਾਹਮਣੇ
ਸੁਭਾਸ਼ ਚੰਦਰ ਬੋਸ ਤੇ ਆ ਗਏ ਆ ਚੌਂਕ ਤੇ।
ਉਹ ਸਾਨੂੰ ਪੁੱਛਣ ਦਿਆ ਕਿੱਧਰ, ਉਹ ਸਾਨੂੰ ਕਹੀ ਜਾਂਦਾ ਕਿੱਧਰ।
ਉਹ ਆਂਦਾ ਕਿੱਧਰ?
ਆਂਦਾ ਕਿੱਧਰ ਹੈ? ਨਹੀਂ ਨਹੀਂ, ਉਹ ਕਹਿੰਦਾ ਕਿੱਧਰ ਮੂੰਹ ਚੱਕਿਆ ਫਿਰਦੀ ਹੈ ਹੁੰਦੇ।
ਆਂਦਾ ਉਂਗਲ ਤੇ ਚੁੱਕ ਕੇ ਉਂਗਲ ਤੇ ਚੁੱਕ।
ਉਹ ਕਹਿੰਦਾ ਕਹਿੰਦਾ ਕਿੱਧਰ ਮੂੰਹ ਚੁੱਕਿਆ ਜੋ।
ਐਵੇਂ ਉਹਨੇ ਐ ਕੀਤਾ ਏ। ਤੁਸੀਂ ਦੁਕਾਨਾਂ ਨਹੀਂ ਵਿਖਾਉਣੀਆਂ।
ਲਓ ਜੀ, ਸਾਡੇ ਦੋ ਬੰਦੇ ਚੱਲ ਗਿਆ ਜੀ ਮੋਟਰਸਾਈਕਲ ਤੇ, ਤਾਂ ਅਸੀਂ ਤੁਰਨਾ ਠੋਡੀ ਬਹਿਣ ਲੱਗਾ ਸੀ, ਅਸੀਂ ਚੁੱਕ ਕੇ ਇਹਨੂੰ ਪਰੇ ਮਾਰਿਆ।
ਉਹ ਖੁਸਰਿਆ
ਥੱਲੇ ਸੁੱਟਤਾ।
ਉਹ ਸਾਲਾ ਚੁੱਕ ਚੁੱਕ ਕੇ ਨਹੀਂ ਮਾਰਿਆ, ਵਣਾ ਹੀ ਆ ਗਿਆ ਸੀ।
ਆਹ ਵੇਖ ਲਓ। ਹੈਂ
ਓਏ, ਥੋੜਾ ਨੱਚ ਕੇ ਵਿਖਾ ਤੂੰ, ਨੱਚ ਕੇ ਵਿਖਾ ਥੋੜਾ ਖੁਸਰਿਆ, ਨੱਚ ਕੇ।
ਹੈਂ ਨੱਚ ਕੇ ਵਿਖਾਉਣ ਲੱਗਾ ਕੁੜੀ ਹਵਾ ਠੋਡੀ ਕੁੱਤਾ।
ਨਹੀਂ ਨਹੀਂ, ਖੁਸਰਿਆ ਤੇਰਾ ਕੰਮ ਆ ਵੇ।
ਹਾਂ, ਆਹ ਲਈ ਤੁਰਿਆ ਜਾਂਦਾ ਉਹ ਸਾਡੇ ਵਾਲਾ ਤੇ ਗੁੰਦਾ ਸਹਿੰਦਾ ਹੀ ਨਹੀਂ ਵਿੱਚ।
ਆਹ ਸਾਲੇ ਤੋਂ ਮੇਲਾ ਵਿਖਾ ਬੈਕਗ੍ਰਾਉਂਡ।
ਆ ਜਾਓ ਜੀ, ਫਿਰ ਤੁਹਾਨੂੰ ਲੈ ਕੇ ਆਨੇ ਆ ਜੀ ਮੇਲੇ 'ਚ ਹੁਣ।
ਫੋਨ ਆਉਂਦਾ ਮੇਰਾ।
ਆਪਾਂ ਮੇਲੇ 'ਚ ਤੇ ਪਰ ਸਾਨੂੰ ਦਿਖਣੇ ਤੇ ਕੋਈ ਵੀ ਨਹੀਂ। ਆਹ ਖਲੋਤੇ ਸਾਡੇ ਬੰਦੇ ਰੋਂਦਾ ਆਣ ਕੇ ਇੱਥੇ, ਘੰਟਾ ਹੋ ਗਿਆ ਤੁਰਿਆ ਨੂੰ ਘਰੋਂ। ਆਹ ਵੇਖੋ, ਮੇਲਾ ਤੇ ਲੱਗਾ ਭਰਨਾ ਹੈਗਾ ਕੋਈ ਨਹੀਂ ਇੱਥੇ।
ਤੈਨੂੰ ਤੂੰ ਹੀ ਫੇਰ ਦਾ ਮੇਲਾ ਮੇਲਾ ਕਰਨਾ।
ਆਹ ਵੇਖੋ ਮੇਲਾ ਮੇਲਾ ਉਧਰ ਸਾਡੇ ਬੰਦੇ ਫੋਟੋਆਂ ਵੀ ਖਿੱਚਣ ਲੱਗ ਪਏ ਆ। ਮਲੇ ਮੇਲਾ ਮੇਲਾ ਕਰਦੇ ਭੈਣ ਚੋ, ਮੇਲਾ ਲੱਗਾ ਹੀ ਨਹੀਂ ਇੱਥੇ ਸਾਲਾ, ਕੋਈ ਹੈਗਾ ਹੀ ਨਹੀਂ ਕੋਈ ਇੱਥੇ।
ਉਹ ਸਾਂਢ ਵਿਖਾ।
ਸਾਂਢ ਨੂੰ ਕੀ ਕਹਿਣਾ। ਆਹ ਵੇਖੋ, ਆਹ ਵੀ ਆ ਗਏ ਮੇਲਾ ਵੇਖਣ। ਆਹ ਵੇਖੋ ਕਿੰਨੀ ਜਨਤਾ ਆਉਂਦੀ ਮੇਲੇ ਵੇਖਣ। ਆਹ ਵੇਖੋ ਜੀ, ਮੌਸਮ ਬੜਾ ਵਧੀਆ ਹੋਇਆ ਪਰ ਚੈੱਕ ਕਰੋ, ਮੌਸਮ ਚੈੱਕ ਕਰੋ ਤੁਸੀਂ, ਕਿੱਡੀ ਵਧੀਆ ਲੋਕੇਸ਼ਨ ਆਉਂਦੀ ਆ।
ਓਏ ਦੱਸੋ। ਜਾ ਲੋਹਾ।
ਆਹ ਵੱਜਣ ਦਾ ਢੋਲਾ ਸਾਡੇ ਬੰਦੇ। ਆਹ ਵੇਖੋ ਜੀ, ਸਕੈਚ ਬਣਾਉਂਦਾ ਮੁੰਡਾ ਮੂੰਹ ਤੇ। ਆਹ ਵੇਖੋ, ਚੈੱਕ ਕਰੋ ਮੁੰਡੇ ਦੇ ਸਕੈਚ। ਆਹ ਵੇਖੋ, ਹਾਂ ਮੁੰਡਿਓ, ਆਹ ਵੇਖੋ ਕਿੱਡੀ ਵਧੀਆ ਲੋਕੇਸ਼ਨ ਹੈ ਜੀ, ਚੈੱਕ ਕਰੋ ਤੁਸੀਂ। ਲਓ ਜੀ, ਸਾਡਾ ਪਲਾਨ ਬਣਦਾ ਹੁਣ ਇੱਥੇ ਬਲਬ ਲਾ ਕੇ ਖੜਨ ਦਾ। ਆਪਣੇ ਰੂਮ 'ਚ ਕਿੱਥੇ ਕਿ ਨਹੀਂ ਲੱਗਾ ਰਾਹੁਲ?
ਰੂਮ ਇੱਕ ਬਾਥਰੂਮ ਚ ਨਹੀਂ ਹੈਗਾ, ਇੱਕ ਰਸੋਈ ਦੇ ਲੱਗੇ।
ਇੱਕ ਰਸੋਈ ਤੇ ਤੇ ਇੱਕ ਵਾਸ਼ਰੂਮ 'ਚ ਨਾ। ਚੱਲ ਕੋਈ ਨਹੀਂ ਆ। ਉਹ ਵੇਖੋ, ਉਹ ਵੇਖੋ ਸਾਡਾ, ਉਹ ਵੇਖੋ, ਉਹ ਗਿਆਨੀ ਵੇਖੋ ਕਿਵੇਂ ਭੰਗੜਾ ਪਾਉਂਦੇ ਵੇਖੋ।
ਉੱਥੇ ਪਾਉਣੇ, ਉੱਥੇ ਅੰਦਰ।
ਆ ਜਾਓ ਜੀ, ਚਲੋ ਵੇ।
ਚਲੋ ਜੀ, ਆ ਵੇਖੋ ਜੀ, ਏਦਾਂ ਬਲਬ ਲਾ ਕੇ ਖੜਨੇ ਆ ਚੇਤੇ ਨਾਲ, ਠੀਕ ਆ। ਆ ਵੇਖੋ ਜੀ, ਆ ਜੀ ਮੇਲੇ ਦਾ ਮਾਹੌਲ ਚਾਲ ਤੇ ਟਿਕਟ ਲੱਗਦਾ ਲੱਗਦੀ ਆ। ਤੇ ਆਹ ਵੇਖੋ ਜੀ, ਆਹ ਵੇਖੋ ਢੋਲ ਢਾਲ ਵੱਜਣ ਲੱਗ ਪਿਆ। ਆਹ ਵੇਖੋ, ਚੈੱਕ ਕਰੋ। ਓਏ ਫੋਨ ਦੇ ਦੇ ਇਹਨੂੰ। ਆਹ ਵੇਖੋ ਜੀ, ਆਹ ਵੇਖੋ ਤੇ ਮੇਲੇ ਦਾ ਮਾਹੌਲ ਚਾਲ ਵੈਸੇ ਪੂਰਾ ਹੀ ਆ।
ਭਈਆ ਫੋਨ ਤੇ ਯਾਦ।
ਆ ਜਾਓ ਜੀ, ਹੁਣ ਵੇਖਨੇ ਆਪਾਂ ਮੇਲਾ ਅੰਦਰ ਜਾ ਕੇ ਕੀ ਹਿਸਾਬ ਕਿਤਾਬ ਆ, ਫਿਰ ਤੁਹਾਨੂੰ ਦੱਸਦੇ ਆ। ਚਲੋ ਮੁੰਡਿਓ, ਪੀਓ ਚਾਹ। ਆਏ ਆਏ, ਪਹੁੰਚ ਚੁੱਕੇ ਆ ਜੀ ਆਪਾਂ ਅੰਦਰ, ਐਂਟਰ ਹੋ ਚੁੱਕੇ ਆ ਮੇਲੇ ਦੇ, ਪਰ ਹੈਗਾ ਕੋਈ ਵੀ ਨਹੀਂ ਜੀ। ਆਹ ਦੇਖੋ ਜੀ, ਕਿੱਡੇ ਵੱਡੇ ਵੱਡੇ ਪੰਘੂੜੇ ਲੱਗੇ ਆ। ਆਹ ਵੇਖੋ, ਬਹੁਤ ਵਧੀਆ। ਆਹ ਬਹਿ ਗਏ ਸਾਡੇ ਨਾਲ ਦੇ, ਚੈੱਕ ਕਰੋ ਜੀ ਤੁਸੀਂ। ਆ ਜੀ ਮੇਲਾ ਇੱਥੇ ਆ ਜੀ ਮੇਲਾ, ਪਰ ਪਤਾ ਨਹੀਂ ਕਦੋਂ ਕੋ ਸਟਾਰਟ ਹੋਣਾ ਵਾ। ਤੇ ਉਹ ਆਉਂਦਾ ਜੋ ਜੀ, ਉਹ ਵੇਖੋ ਜੀ। ਆਏ ਫਿਰ ਮਿਲਦੇ ਹੁਣ ਤੁਹਾਨੂੰ, ਹੋਰ ਮੌਜ ਮਸਤੀ ਕਰਦੇ ਆਪਾਂ। ਚਲੋ ਜੀ, ਆ ਜਾਓ ਫਿਰ। ਲਾਈਟਾਂ ਜਾਗੀਆਂ ਵਾ, ਸਾਡਾ ਰੇਟ ਨਹੀਂ ਹੁੰਦਾ ਪੰਘੂੜੇ ਵਾਲੇ ਨਾਲ। ਆਹ ਚੈੱਕ ਕਰੋ ਜੀ, ਲਾਈਟਾਂ ਲੂਟਾਂ ਜਾਗੀਆਂ, ਅੱਧੀਆਂ ਕੁ ਜਾਗੀਆਂ ਵਾ, ਅੱਧੀਆਂ ਕੁ ਰਹਿ ਗਈਆਂ ਵਾ।
ਵੀਰ ਘਰੇ ਹੀ ਆ ਸਾਰੇ।
ਚੈੱਕ ਕਰੋ ਤੁਸੀਂ। ਆਹ ਵੀਰ ਸਾਡਾ ਟਿਕਟ ਤੇ ਘੱਟ ਕਰਨ ਨਹੀਂ ਦਿਆ ਬੈਠੇ।
ਵੀਰ ਯਾਰ ਘੱਟ ਟਿਕਟ ਘੱਟ, ਯਾਰ ਟਿਕਟ ਘੱਟ ਕਰ, ਪੈਸਾ ਨਹੀਂ ਘੱਟ ਕਰਦਾ।
ਕਹਿ ਯਾਰ, ਕਹਿ ਉਹਨੂੰ। ਆ ਇਹਦੇ ਜਿਹੜੇ ਬੈਠੇ ਵਿਚਾਰੇ ਮੂੰਹ ਵਾਲੇ ਵੇਖਦੇ, ਉਹਦੇ ਕੱਲੇ ਵਾਲੇ ਵੀ ਕਰ ਲੈ ਟਿਕਟ ਘੱਟ ਹੋਣੇ। ਆ ਇਹਦੇ ਤੇ ਚੜਨਾ ਹੀ ਅਸੀਂ ਪੰਘੂੜੇ ਤੇ। ਆਪਾਂ ਜਾ ਕੇ ਜੀ ਪੰਘੂੜੇ ਦੇ ਵਿੱਚ, ਚੈੱਕ ਕਰੋ। ਲਓ ਜੀ ਰਾਹੁਲ, ਲਓ ਜੀ, ਚੈੱਕ ਕਰੋ ਰਾਹੁਲ, ਦੋ ਕਿ ਜੋ। ਹੈਲੋ ਗਾਇਸ, ਆ ਚੈੱਕ ਕਰੋ ਜੀ, ਆ ਵੇਖੋ। ਓਏ ਉਹ ਬਹਿ ਜਾਗਾ, ਉਹ ਨਹੀਂ ਆਉਂਦਾ, ਬਹਿ ਉੱਤੇ। ਲਓ ਜੀ, ਇੱਧਰ ਦੇਖੋ ਜੀ, ਮੇਰਾ ਵੱਡਾ ਵੀਰ ਕਹਿੰਦਾ ਵੀ ਚੱਕਰ ਕਣਾ ਆਉਣਗੇ। ਰਾਹੁਲ, ਆਪਣੀ ਵੀਡੀਓ ਬਣਾ ਲਈ। ਚੈੱਕ ਕਰੋ ਜੀ ਮੇਲਾ, ਆ ਕਰਤਾ ਜੀ ਸਟਾਰਟਿੰਗ ਮੇਲਾ। ਆ ਜਾਈ ਹੁਣ ਆਪਾਂ ਸਟਾਰਟ ਕਰਤੇ ਵਿਖਾਉਨੇ ਤੁਹਾਨੂੰ। ਉਹ ਮੁੰਡਿਆ, ਕਿਵੇਂ ਦਾ ਲੱਗ ਰਿਹਾ? ਓਏ ਮੈਨੂੰ ਹੋਰ ਤਰ੍ਹਾਂ ਹੁੰਦੀ ਮੈਂ। ਉਹ ਜਾ ਜਾ ਬੈਠਾ ਰਹਿ। ਲੈ ਆ ਲਓ ਜੀ, ਉੱਤਰ ਗਿਆ ਇੱਕ ਸਾਡਾ ਬੰਦਾ। ਆਹ ਵੇਖੋ, ਓਏ ਉਹ ਉਤਰ ਗਿਆ ਏ। ਮੇਲੇ ਦਾ ਹਲੇ ਸਟਾਰਟ ਨਹੀਂ ਕਿਤੇ ਪੰਘੂੜੇ ਦੇ। ਚੈੱਕ ਕਰੋ ਜੀ ਤੁਸੀਂ, ਵਿਊ ਚੈੱਕ ਕਰੋ, ਚੈੱਕ ਕਰੋ ਜੀ ਮੇਲਾ ਹਰਿਆਣੇ ਦੇ ਵਿੱਚ ਏਡਾ ਘੈਂਟ ਮੇਲਾ ਨਾ। ਆਹ ਵੇਖੋ ਜੀ, ਉਹ ਜਵਾਨਾ ਉਲਟੀ ਨਹੀਂ ਕਰ ਰਹੀ ਟੋਟੀ ਵਿੱਚ ਦੀ ਨਾਲੇ ਕਰੀ। ਆਹ ਵੇਖੋ, ਕਹਿੰਦਾ ਡੈਡੀ ਜੀ ਮੈਂ ਲੈ ਪਹਿਲੇ ਝੂਟੇ। ਆ ਵੇਖੋ ਜੀ, ਡੈਡੀ ਕਹਿੰਦਾ, ਸ਼ਰੇਆਮ ਡੈਡੀ ਕਹਿੰਦਾ ਮੈਨੂੰ। ਆ ਚੈੱਕ ਕਰੋ ਜੀ ਵਿਊ। ਓਏ ਆਹ ਜੀਪ ਤੇ ਝੂਟਾ ਲਈਏ ਓਏ। ਆਹ ਵੇਖੋ ਜੀ, ਕੱਲੀ ਜੀਪ ਭਜਾਈ ਜਾਂਦੇ ਨੇ ਵਾ। ਆਇਓ ਜੀ, ਮਿਲਦੇ ਆ ਫਿਰ। ਆ ਗਿਆ ਪੰਘੂੜਾ ਸਟਾਰਟ। ਓਏ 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 ਲਓ ਜੀ, ਸਾਨੂੰ ਆ ਗਏ ਚੱਕਰ ਤੇ ਮੇਰੇ ਭਰਾ ਨੂੰ ਆ ਗਏ ਚੱਕਰ ਜੀ।
ਓਏ ਓਏ ਪਰੇ ਜਾ। ਓਏ ਫੋਨ ਸਟਾਰਟ। ਓਏ ਇਹਨੇ ਫੋਨ ਸੁੱਟ ਦੇਣਾ ਏ। ਮੈਂ ਤੇਰਾ ਪੰਗੀੜ ਲੈਣਾ ਤੇ
ਲਓ ਜੀ, ਹੁਣ ਲਓ ਜੀ, ਆਪਾਂ ਕਰ ਲੱਗੇ ਸਟਾਰਟ ਫੇਰੀਏ ਪੰਘੂੜਾ। ਤੇ ਲਓ ਜੀ, ਹੋ ਗਿਆ ਜੇ ਸਟਾਰਟ। ਏ ਏ ਏ ਏ ਏ ਏ, ਓਏ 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 ਓਏ, ਓ ਤੇਰਾ ਹੀ ਓਏ ਵੀਰ ਜੀ, ਵੀਰ ਜੀ, ਵੀਰ ਜੀ, ਓਏ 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 ਓਏ, ਅਰੇ ਯਾਰ, ਅਰੇ ਯਾਰ, ਓਏ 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 ਓਏ। ਲਓ ਜੀ, ਸਾਡੇ ਬੰਦੇ ਤੇ ਆ ਜਾਓ। ਓਏ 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 ਓਏ, ਲਓ ਜੀ, ਚੈੱਕ ਕਰੋ। ਵਾਹ, ਤੇਰਾ ਭਲਾ ਜੇ। ਓ ਰੱਖ ਦੇ ਓਏ। ਓ ਮੈਂ ਕਿਹਾ ਓਏ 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 ਓਏ, ਚੈੱਕ ਕਰੋ ਜੀ, ਆਹ ਜਾਂਦੇ ਮੁੰਡੇ ਘੁੰਮਦੇ ਘੁੰਮਦੇ ਘਮਾਉਂਦੇ ਮੁੰਡੇ।
ਤੇਰੀ ਮਾਂ ਨੂੰ ਚੁੱਕ ਕੇ ਨਾ ਬਾਹਰ ਮਾਰੇ।
ਏ ਓ ਤੇਰੀ, ਆ ਵੇਖੋ ਜੀ, ਚੈੱਕ ਕਰੋ, ਹੱਥ ਪਾ ਕੇ ਰੱਖਿਆ ਮੁੰਡਿਆਂ ਨੇ। ਭਰਾਵਾ, ਸਹੀ ਕਰ ਲਾ, ਤੈਨੂੰ ਰੱਬ ਦਾ ਵਾਸਤਾ ਹੀ ਭਰਾਵਾ।
ਉਹ ਵੱਡਾ ਕੰਜਰ ਉਹ ਜਿਹੜਾ ਤੇਰੇ ਮਾਰ ਬਹੂ।
ਏ ਆ ਆ ਵੱਡਾ ਕੰਜਰ ਉਹ ਜਿਹੜਾ ਗਾਂ ਦਾ ਬਾਊਗਾ।
ਓਏ ਵੱਡਾ ਕੰਜਰ ਉਹ ਜਿਹੜਾ ਤੇਰੇ ਮਗਰ ਬਹੂ।
ਓਏ ਓ ਕਿਆ ਓਏ, ਓ ਓਏ, ਮੈਂ ਕਿਹਾ ਓਏ ਓਏ, ਓ ਤੇਰਾ ਓਏ। ਲਓ ਜੀ, ਮੇਲਾ ਲੈ ਭਰਨ।
ਓ ਵੱਡਾ ਕੰਜਰ ਉਹ ਜਿਹੜਾ ਤੇਰੇ ਮਗਰ ਬਹੂ।
ਉਹ ਵੱਡਾ ਕਚਰਾ ਜਿਹੜਾ ਗਾਂ ਦਾ ਬਾਊਗਾ। ਜਵਾਨੋ, ਸਾਡੇ ਮੁੰਡੇ ਜਾਂਦੇ ਡਰੀ। ਉਹ ਕਿਹੜਾ ਡਰਨ ਡਿਆ ਓਏ? ਉਹ ਕਿਹੜਾ ਡਰਿਆ ਓਏ? ਪਤਾ ਨਹੀਂ ਵੀਰ ਜੀ ਕਿਹੜਾ ਡਰਿਆ। ਇੰਨਾ ਘੁੰਮਣ ਦੇ ਤੇ ਪਤਾ ਵੀ ਨਹੀਂ ਲੱਗਦਾ ਕਿਹੜੇ ਵੇਲੇ ਆ ਕੇ ਚੱਲ ਜਾਂਦੇ ਆ। ਵੇਖੋ, ਪਰ ਬਈ ਤੇਜ਼ ਕਰਦੇ ਆ। ਓਰੇ ਲਓ ਜੀ, ਇੱਕ ਤੇ ਤੇਜ਼ ਵੀ ਨਹੀਂ ਕਰਦਾ ਨੀਰਾ।
ਉਹ ਇੰਨਾ ਹੀ ਆ ਤੇ ਜਾਂਦਾ, ਇੰਨਾ ਹੀ ਹੁੰਦਾ।
ਇਹ ਕਹਿੰਦਾ ਇੰਨਾ ਹੀ ਤੇਜ਼ ਹੁੰਦਾ ਇਹਨੂੰ, ਪਰ ਸਾਨੂੰ ਕੋਈ ਮਹਿਸੂਸ ਜਿਹਾ ਨਹੀਂ ਹੁੰਦਾ ਵੀ ਅਸੀਂ ਪੰਘੂੜੇ ਦੇ ਵਿੱਚ ਘੁੰਮਣ ਵੀ ਦੇ ਕਿ ਨਹੀਂ। ਤੇ ਬਹਿ ਕੇ ਬੜਾ ਹੀ ਡਰ ਲੱਗਾ ਸੀ, ਪਰ ਉਹ ਨਾ ਮਜ਼ਾ ਨਹੀਂ ਆਉਂਦਾ, ਮਜ਼ਾ ਨਹੀਂ ਨਾ। ਹਾਂ ਹਾਂਜੀ, ਇਹ ਬੰਦ ਕਰਤਾ ਉਹਨੇ। ਅਰੇ ਯਾਰ, ਆਓ ਲਓ ਜੀ, ਉਹਨੇ ਬੰਦ ਕਰਤਾ, ਕਹਿੰਦਾ ਬਸ। ਉਹ ਬਸ ਬਾਈ, ਬਸ ਯਾਰ, ਇੱਕ ਚੱਕਰ ਹੋਰ ਦਿਵਾ ਦੇ।
ਆ ਰਿਹਾ ਸਿਰ।
ਅੱਲਾ ਜੀ, ਬੰਦ ਵੀ ਕਰਤਾ ਜੀ ਉਹਨੇ। ਉਹ ਕਹਿੰਦਾ ਬਸ ਹੁਣ। ਆਹ ਦੇਖੋ, ਇਹ ਮੁੰਡੇ ਤੇ ਥੱਕ ਵੀ ਗਏ ਵਿਚਾਰੇ। ਮੁੰਡੇ ਤੇ ਕਹਿੰਦੇ ਬਸ, ਮੁੰਡੇ ਕਹਿੰਦੇ ਇੱਕ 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 ਔਰ ਲਾ ਦੇ ਬਾਈ। ਲਓ ਜੀ, ਆਹ ਦੇਖੋ ਜੀ, ਚਲੋ ਕਰਦੇ ਆ ਜੀ। ਵੀਰ ਕਿੱਦਾਂ ਠੋਡੀ ਸਾਹਿਬ, ਕਿਵੇਂ ਲੱਗਾ ਤੁਹਾਨੂੰ ਮੇਲਾ?
ਬਹੁਤ ਵਧੀਆ ਗੁੱਸਰੇ ਨਹੀਂ ਉਹ ਸਾਲਿਆ ਮੈਂ ਘੁੰਮੀ ਜਾਈ ਜਾਂਦਾ।
ਚੱਕਰ ਆਉਂਦਾ? ਲਓ ਜੀ, ਹਲੇ ਤੱਕ ਘੁੰਮਣ ਦਾ ਮੁੰਡੇ ਜੀ। ਆ ਰਹੇ ਜੀ, ਹੋਰ ਡੀਜੇ ਡੂਜੇ ਲੱਗ ਗਏ ਆ। ਲਓ ਜੀ, ਆ ਆਪਣੇ ਇੱਥੋਂ ਦੇ ਭਰਾ ਹਰਿਆਣੇ ਦੇ। ਹੋਰ ਕੀ ਹਾਲ ਵੀਰ ਜੀ? ਆ ਜੀ ਇੱਥੋਂ ਦੇ ਵੀਰ ਆਡੇ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਦਾ ਮੇਰਾ ਵੀ ਆ ਵੀ ਗਿਆ ਟਾਈਮ ਨਾਲ।
ਓਏ ਹੈਲੋ।
ਆ ਜੀ, ਕਿਵੇਂ ਦਾ ਲੱਗਾ? ਹਾਂ ਵੀਰ, ਕਿਵੇਂ ਦਾ ਲੱਗਾ ਪੰਘੂੜੇ ਚ? ਵਧੀਆ। ਚਲੋ ਆ ਜਾਓ ਜੀ ਫਿਰ ਅਗਲੇ ਵਾਰ ਚ ਜੀ। ਆਪਾਂ ਵੱਡੇ ਦੇ ਪੈਸੇ ਵਾਪਸ ਲੈ ਲਏ ਆ। ਹਾਂ ਵੀਰ, ਕਿਵੇਂ ਦਾ ਲੱਗਾ ਫਿਰ? ਆ ਜਾਓ ਜੀ ਫਿਰ ਹੁਣ। ਪ੍ਰਭ, ਕਿਵੇਂ ਦਾ ਲੱਗਾ ਵੀਰ?
ਹਾਂ, ਆ ਆਨੰਦ ਹੈ ਪੂਰੇ ਦੇ।
ਕਿਵੇਂ ਦਾ ਲੱਗਾ ਫਿਰ, ਦੱਸ ਦੇ ਨਾ ਗੋਰੀਏ ਨਾ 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 ਨਾ।
ਠੰਡ ਪਾ।
ਲਓ ਜੀ ਮਿੱਤਰੋ,
ਅੱਜ ਕਰਾਉਣੇ ਸ਼ਾਪਿੰਗ, ਝੁਮਕੇ ਝੁਮਕੇ ਲੈ ਕੇ ਦੇਣੇ ਮੁੰਡਿਆਂ ਨੂੰ।
ਆ ਚੈੱਕ ਕਰੋ ਦੀ ਮੁੰਡੇ ਸੋਚਣ ਦਾ ਰਿੰਗ ਖੇਡਣ ਦਾ। ਆ ਵੇਖੋ ਖਲੋਤੇ ਆ। ਓਏ ਜੇ ਨਹੀਂ ਖੇਡਣੀ ਤੇ ਫਿਰ ਐਵੇਂ ਨਾ ਕੰਮ ਕਰਿਓ। ਆ ਵੇਖੋ ਜੀ, ਚੈੱਕ ਕਰੋ। ਆ ਵੇਖੋ ਜੀ, ਲੈਣ ਲੱਗਾ ਰਿਸਕ। ਆਹ ਚੈੱਕ ਕਰੋ ਜੀ ਲੋਕੇਸ਼ਨ ਗੱਡੀਆਂ ਵਧੀਆ ਵਧੀਆ ਵਾ। ਆਇਓ ਜੀ, ਆਹ ਮੁੰਡਾ ਖੇਡਣ ਲੱਗਾ ਫੁੱਟਬਾਲ। ਜੇ ਗਲਾਸ ਨਾ ਨਾ ਡਿੱਗੇ, ਲਾਹਨਤਾਂ ਇਧਰ ਤੇ ਲੱਖ ਦੀਆਂ। ਹੈਂ, ਪੰਜਾਹ ਦੇ ਤੂੰ। ਇਸ ਤਰ੍ਹਾਂ ਸਾਲਾ ਖੁਸਰੇ ਵੀ ਨਹੀਂ ਮੰਗਦੇ, ਦੇ ਪੰਜਾਹ। ਓਏ ਕੋਈ ਨਹੀਂ, ਉਹਨੇ ਕਿਹਾ ਪੰਜਾਹ ਬਾਅਦ ਚੋਂ ਲੈ ਲਈ। ਡੀਜੇ ਲੱਗੇ ਆ ਤੇ ਆਪਾਂ ਲੱਗੇ ਉਹਨਾਂ ਜਾ ਕੇ ਨੱਚਣ।
ਸੋਨੂੰ ਸੇ ਤੋਂ ਕਹਿੰਦਾ
ਹਾਂਜੀ, ਚੱਕੋ ਬਰੋੜਾ, ਆ ਜਾਓ ਜੀ, ਚੈੱਕ ਕਰੋ।
ਚੱਕੋ ਪਰੌਂਠਾ। ਲੱਖ ਜਾਣ ਅੱਲਾ ਨੇ। ਇਧਰਲਾ ਮਾਹੌਲ ਦਿਖਾ।
ਇੱਥੇ ਇੱਧਰ ਦੇਖੋ, ਚੈੱਕ ਕਰੋ। ਐਡਾ ਲੰਮਾ ਭਾਈ ਆ, ਉਹ ਜੋਕਰ ਵੀ ਹੈਗਾ ਥੱਲੇ। ਮੈਂ ਵੀ ਓਏ।
ਅੱਜ ਅਸੀਂ ਭੰਗੜਾ ਵੀ ਪਾ ਲਿਆ, ਉਹ ਵੱਡੇ ਬੰਦੇ ਨੂੰ ਵੀ ਮਿਲ ਲਿਆ।
ਭੰਗੜਾ ਬਹੁਤ ਪਾਇਆ।
ਹੁਣ ਸਾਡਾ ਅਸੀਂ ਚੱਲੇ ਜੀ ਭੂਤ ਬੰਗਲੇ 'ਚ।
ਭੂਤ ਬੰਗਲੇ ਘਰ ਪੈ ਕੈਮਰਾ ਦਿਖਾ, ਦਿਖਾ ਇੱਥੋਂ ਦਿਖਾ, ਇੱਥੋਂ ਦਿਖਾ।
ਵੇਖੋ, ਰੁਕ ਜਾਓ ਜੀ, ਵਿਖਾਉਨੇ ਹੁਣ ਤਾਂ। ਆਹ ਭੂਤ ਬੰਗਲਾ ਵੇਖੋ ਹੁਣ, ਇਹਦੇ ਨਾਲ ਸਾਡਾ ਰੇਟ ਬਣਦਾ ਕਿ ਨਹੀਂ ਬਣਦਾ, ਚੈੱਕ ਕਰੋ। ਆਹ ਵੇਖੋ ਜੀ ਭੂਤ ਬੰਗਲਾ, ਚੱਕੋ ਜਾੜਾ ਖਰਬੂਜਾ।
ਚੱਕੋ ਚਾਹ ਨਾ ਖਰਬੂਜਾ।
ਆ ਜਾਓ ਜੀ, ਵੇਨੇ ਆ ਫਿਰ ਕੀ ਹਾਲ ਚਾਲ ਹੈ ਅੰਦਰ ਦਾ। ਜੀ ਮੇਲਾ ਆਪਾਂ ਵੇਖ ਲਿਆ ਪੂਰਾ।
उसको क्या हुआ, छोटा क्यों हो गया?
ਆ ਜੋਕਰ और भाई कैसा है?
बढ़िया भाई बढ़िया।
परे व्लॉग में है कर दे
भाई तुझे क्या हुआ? हेलो।
भाई। देखो इसने मेकअप बड़ा किया, यो रहा बड़ी टांगों वाला भाई भी।
गंदी बिरयानी थी।
कैसा लग रहा है? बढ़िया मेला। कितने दिन तक चलेगा ये मेला?
एक महीना।
और भाई कैसा है?
बस बढ़िया वीरो, और सुनाओ।
ਆ ਆ ਵੱਡਾ ਬੰਦਾ ਭਰਿਆ ਸੀ, ਵੇਖੋ ਹੁਣ ਛੋਟਾ ਹੋ ਗਿਆ ਪਰ। ਚਲੋ ਬਾਏ ਬਾਏ। ਲਓ ਜੀ, ਆਪਾਂ ਚੱਲੇ ਆਂ ਜੀ ਹੁਣ ਘਰੇ। ਹਾਂਜੀ ਮੁੰਡੇ, ਚੱਲੀਏ ਘਰੇ?
ਵੇਲਾ ਕੋਈ ਕਮਾਉਣਾ ਹੀ ਤੇ ਭਾ ਖਾ ਲੈਣੀ।
ਆਇਓ ਚੱਲੀਏ ਘਰੇ। ਬਸ ਆਪਾਂ ਮੇਰੇ ਹਿਸਾਬ ਨਾਲ ਲੇਟ ਜਿਹੇ ਹੋ ਗਏ। ਉਹ ਬਲਬਲੀ ਲਾ ਕੇ ਕਰਨਾ
ਖੜੀਏ ਕਿਤੇ ਓਲੇ ਹੋਲੇ ਖੜੀਏ।
ਲੈ ਜੀਏ ਬਲਬ ਉਹ ਤੋਂ ਲਾ ਗਿਆ, ਉਹ ਰਾਹ ਚ ਵਾਧੂ ਆ।
ਐਂਡ ਤੋਂ ਓਏ ਗੱਡੀ ਸਟਾਰਟ, ਗੱਡੀ ਸਟਾਰਟ ਕਰਨ ਲੱਗਾ, ਬਸ ਦੋ ਮਿੰਟ ਰੁਕ।
ਯਾਰ ਖੜਾ ਗੱਡੀ, ਦੋ ਮਿੰਟ ਰੁਕ ਜੀਏ। ਓਏ ਕਹੋ ਯਾਰ ਇਹਨਾਂ ਨੂੰ,
ਗੱਡੀ ਵਾਲੇ ਨਾਲ ਬਾਪ।
ਯਾਰ ਕਹੋ ਗੱਡੀ ਇਹਨਾਂ ਨੂੰ, ਕਹਿ ਮੋੜ, ਕਹਿ ਯਾਰ ਇਹਨੂੰ ਗੱਡੀ ਮੋੜ।
ਚਲੋ
ਲਓ ਜੀ, ਹੁਣ ਆਪਾਂ ਘਰ ਦੀ ਤਿਆਰੀ ਹੁੰਦੀ ਆ ਜੀ। ਜੀ ਲਓ ਜੀ, ਆ ਗਏ ਆ ਜੀ ਆਪਾਂ ਮੇਲੇ ਚੋਂ ਤੇ ਹੁਣ ਆਪਾਂ ਚੱਲੇ ਆ ਘਰੇ।
ਘਰੇ ਪਿੰਡ ਨਹੀਂ ਨਹੀਂ ਘਰੇ ਕਮਰੇ 'ਚ, ਹਾਂ ਰੂਮ 'ਚ ਸੋਚੀ ਪੈ ਗਈ।
ਸਾਲਾ ਪਿੰਡ ਘਰੇ ਆਪਣੇ ਕਮਰੇ 'ਚ, ਰੂਮ 'ਚ। ਸੋਚੀ ਪੈ ਗਏ ਮਾਮਾ ਆਪਾਂ ਨਵੇਂ
ਰੈਂਟ ਤੇ ਨਾ ਰਹਿੰਦਾ ਏ। ਹੁਣ ਸਾਰੇ ਭੇਦ ਖੋਲਣੇ
ਐ ਮਾਮਾ। ਪੈਸੇ ਪਤਾ ਕਿੰਨੇ ਦੇਣੇ ਲੋਕਾਂ ਦੇ? ਸਾਲਾ ਬਿਨੋਲਾ ਖਰੀਦਿਆ ਆਪਾਂ, ਪੈਸੇ ਦਾ ਦੇਣੇ ਹੀ ਆ ਲੋਕਾਂ ਦੇ, ਲੈਣੇ ਨਹੀਂ ਕਿਸੇ ਤੋਂ।
ਦੇਣੇ ਹੀ ਆ। ਉਹਨਾਂ ਦੇ ਵੀ ਦੇਣੀ ਆ ਜਿੰਨਾ ਖਵਾਏ ਆਪਾਂ ਨੂੰ।
ਆਹੋ ਤੇ
ਹੁਣ ਟਿਕਟ ਵੇਖੋ ਕਿਹੜਾ ਲਾਊਗਾ ਮੇਰਾ ਵੀਰ। ਆ ਗਰੰਟ
ਹਾਂਜੀ, ਲਓ ਜੀ, ਕਿਵੇਂ ਦਾ ਲੱਗਾ ਤੁਹਾਨੂੰ ਸਾਡਾ ਅੱਜ ਦਾ ਵਲੌਗ?
ਗਰੰਟ ਨੇ ਟਿਕਟ ਨਹੀਂ ਲਾਉਣੀ, ਟਾਈਮ ਲਾਉਣਾ ਗਰੰਟ ਨੇ।
ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਜੇ ਵਧੀਆ ਲੱਗੇ ਤੇ।
ਠੀਕ ਹੈ ਕਰਦਾ, ਮੈਂ ਵੀ ਵੇਖਣਾ ਹੀ ਆ।
ਹਾਂਜੀ ਚਲੋ ਠੀਕ ਆ ਜੀ, ਬਾਏ ਬਾਏ।
ਹਾਂ
ਬਾਏ ਤੇ ਕਰ ਦੋ ਸਾਲਿਓ।
ਬਾਏ Bye bye bye.
Bye bye, ਮਿਲਦੇ ਆਂ ਜੀ ਅਗਲੇ ਵਲੌਗ।
ਅਗਲੇ ਵਲੋਗ।